ਘਟਨਾ ਜੀ ਆਏ ਹੈ, ਸਾਡੀ ਇੱਥੇ ਜੂਸ ਫੈਕਟਰੀ ਹੈ ਮੈਨੀਆ ਦੇ ਨਾਮ ਤੇ, ਫਰਮ ਦਾ ਨਾਮ ਹਾਈਜਨ ਪੈਕਸ ਹੈ, ਦਲ ਸਿੰਘ ਵਾਲੇ।
ਹਾਂਜੀ।
ਰਾਤੀ ਤਕਰੀਬਨ 11:15, 11:30 ਦੇ ਵਿੱਚ ਸ਼ੋਰਟ ਸਰਕਟ ਹੋਇਆ ਤੇ ਅੱਗ ਦਾ ਸਾਨੂੰ ਪਤਾ ਤਾਂ ਨਾਲ ਦੀ ਨਾਲ ਲੱਗ ਗਿਆ ਵੀ ਅੱਗ ਲੱਗੀ ਤੇ ਇਮੀਡੀਏਟਲੀ ਅਸੀਂ ਇਨਫੋਰਮ ਕੀਤਾ ਫਾਇਰ ਬ੍ਰਿਗੇਡ ਕੋਟਕਪੂਰਾ ਨੂੰ। ਉਹਨਾਂ ਨੇ ਸਰਵਿਸ ਵਧੀਆ ਦਿੱਤੀ, ਫਾਸਟ ਸਰਵਿਸ ਆਈ। ਲਗਭਗ 12 ਵਜੇ ਤੋਂ ਪਹਿਲਾਂ ਪਹਿਲਾਂ ਗੱਡੀਆਂ ਪਹੁੰਚ ਗਈਆਂ ਸਾਡੇ ਕੋਲੇ।
ਜੀ।
ਪਰ ਲੱਗੇ ਰਹੇ ਸਾਰੀ ਰਾਤ, 5, 5.5 ਘੰਟੇ ਲੱਗ ਗਏ ਉਹਨਾਂ ਨੂੰ। 5:30, 6 ਵਜੇ ਹੁਣ ਗਏ ਹੈ।
ਜੀ।
ਤੇ ਅੱਗ ਦਾ ਆਲਮੋਸਟ ਕੰਟਰੋਲ ਹੈ, ਹਲੇ ਵੀ ਥੋੜ੍ਹਾ ਬਹੁਤਾ ਅੰਦਰ ਧੁੱਧਕ ਤਾਂ ਰਹੀ ਹੈ, ਬਟ ਆਲਮੋਸਟ ਹੁਣ ਕੰਟਰੋਲ 'ਚ ਆ ਗਈ।
ਕਿਸ ਚੀਜ਼ ਦਾ ਸਟਾਕ, ਕਿਸ ਚੀਜ਼ ਦਾ ਸੀ ਜੀ?
ਸਟਾਕ ਜੀ ਸਾਰਾ ਇਹ ਆਪਣਾ ਜੂਸ ਦੇ ਰਿਲੇਟਡ ਹੀ ਸਟਾਕ ਸੀਗਾ ਜੀ।
ਹਾਂਜੀ।
ਜਿਸ ਤੋਂ ਆਪਣਾ ਟੈਟਰਾ ਪੈਕ ਬਣਦਾ ਹੈਗਾ ਜਾਂ ਬੋਤਲਾਂ ਬਣਦੀਆਂ ਜਾਂ ਗੱਤਾ ਸੀਗਾ ਜਾਂ ਸਟ੍ਰੋ ਹੁੰਦੀ ਹੈ। ਟੇਪ।
ਨੁਕਸਾਨ ਕਿੰਨਾ ਕੁ ਜਿਹੜਾ ਹੈਗਾ?
ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਕਰੋੜਾਂ ਰੁਪਏ 'ਚ ਹੀ ਹੈ, ਲਗਭਗ 3 ਕਰੋੜ ਰੁਪਏ ਦੇ ਕਰੀਬ ਨੁਕਸਾਨ।
ਕੋਈ ਬਿਲਡਿੰਗ ਵਗੈਰਾ ਵੀ ਨੁਕਸਾਨੀ ਗਈ ਹੈ ਜੀ?
ਬਿਲਡਿੰਗ ਦਾ ਵੀ ਕਾਫੀ ਨੁਕਸਾਨ ਹੈ ਜੀ, ਬਿਲਡਿੰਗ ਤਾਂ ਆਲਮੋਸਟ ਖਤਮ ਹੋ ਗਈ ਆ ਵਾਲੀ।
ਬਿਲਕੁਲ।
ਬਿਲਡਿੰਗ ਖਤਮ ਹੋ ਗਈ, ਇਹਦਾ ਐਸਟੀਮੇਟ ਬਣਾਵਾਂਗੇ ਕਿੰਨਾ ਕੁ ਨੁਕਸਾਨ ਹੈ।
ਜੀ, ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਜਾਂ?
ਜਾਨੀ ਨੁਕਸਾਨ ਤੋਂ ਬਚਾਇਆ ਜੀ, ਕਿਸੇ ਨੂੰ ਕੋਈ ਜ਼ਖਮੀ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੈ, ਇਸ ਗੱਲੋਂ ਬਚਾਇਆ।
ਕੀ ਕਾਰਨ ਕੀ ਰਿਹਾ ਜੀ ਅੱਗ ਲੱਗਣ ਦਾ, ਕੋਈ ਲੱਗਿਆ ਪਤਾ?
ਕਾਰਨ ਤਾਂ ਇਹ ਹੈ ਜੀ, ਜਿਹੜਾ ਅਸੀਂ ਕੈਮਰੇ ਕੁਮਰੇ ਦੇਖੇ, ਹੁਣ ਸਾਡੇ CCTV ਕੈਮਰੇ ਲੱਗੇ ਹੋਏ ਸੀ ਸਾਰੇ, ਤਾਂ ਉਹ ਸ਼ੋਰਟ ਸਰਕਟ ਹੀ ਲੱਗ ਰਿਹਾ।
ਹਾਂਜੀ।
ਅੱਗ ਲੱਗੀ ਸੀ ਰਾਤ 11:30 ਦੇ 11 ਦੇ ਟਾਈਮ ਤੇ ਜੀ।
ਜੀ।
ਤੇ ਉਦੋਂ ਬਾਅਦ ਹੀ ਬੁਝਾਈ ਆ, ਪਾਣੀ ਪੂਣੀ ਪਾ ਕੇ ਫਿਰ ਐਂਬੂਲੈਂਸ ਉਹ ਆ ਗਈਆਂ ਸੀਗੀਆਂ ਪਾਣੀ ਵਾਲੇ ਜੀ। ਫਿਰ ਲੱਗੇ ਰਹੇ ਸਾਰੀ ਰਾਤ, ਹੁਣ ਬੁਝੀ ਹੈ ਜੀ।
ਹੁਣ ਸਵੇਰੇ ਪੁੱਜੇ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਕਾਫੀ?
ਨੁਕਸਾਨ ਤਾਂ ਜੀ ਬਾਬੂ ਨੂੰ ਪਤਾ ਹੀ, ਆਪਾਂ ਨੂੰ ਇਹ ਬਾਰੇ ਨੌਲੇਜ।
ਓਕੇ।
ਤੁਸੀਂ ਕਿੰਨੇ ਕੁ ਬੰਦੇ ਸੀਗੇ ਜਿਨ੍ਹਾਂ ਨੇ ਅੱਗ ਤੇ ਕਾਬੂ ਪਾਇਆ ਨਾਲ?
ਇਹ ਸੀਗੇ ਜੀ ਘੱਟੋ ਘੱਟ ਕੋਈ 20-25 ਜਣੇ ਹੈਗੇ ਸੀ।
ਠੀਕ ਹੈ, ਕਿੰਨਾ ਸਮਾਂ ਲੱਗਿਆ ਤੁਹਾਨੂੰ ਲਗਭਗ ਜੀ?
ਅਸੀਂ ਰਾਤ ਦੇ ਲੱਗੇ ਜੀ 11 ਵਜੇ ਦੇ ਤੇ ਹੁਣ ਬੁਝੀ ਆਈ।
ਜੀ।
ਕੀ ਨਾਂ ਤੁਹਾਡਾ ਜੀ?
ਸਤਨਾਮ ਸਿੰਘ ਜੀ।
ਸਰ ਜੀ, ਸਾਨੂੰ ਨਾ 5 ਕੁ ਵਜੇ ਸੁਬਾਹ ਫੋਨ ਗਿਆ ਥਾਣੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜੀ ਜੂਸ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ।
ਹਾਂਜੀ।
ਤੇ ਅਸੀਂ ਮੌਕੇ ਤੇ ਆ ਗਏ ਹਾਂ ਤੇ ਵੇਖਿਆ ਕਾਫੀ ਨੁਕਸਾਨ ਆ, ਸ਼ਾਰਟ ਸਰਕਟ ਨਾਲ ਅੱਗ ਲੱਗੀ ਹੋਈ ਹੈ।
ਬਿਲਕੁਲ।
ਮਾਲਕਾਂ ਦੇ ਦੱਸਣ ਮੁਤਾਬਕ 3 ਕੁ ਕਰੋੜ ਰੁਪਏ ਦਾ ਦੱਸਦੇ ਨੁਕਸਾਨ ਹੋਇਆ।
ਜੀ ਜੀ।
ਗਾਂਹ ਹੁਣ ਜੋ ਹੋਊਗਾ ਉਹ ਅੱਜ ਵੇਖੀ ਜਾਊ।
ਤੁਹਾਡਾ ਸ਼ੁਭ ਨਾਮ?
ਸ਼ਮਸ਼ੇਰ ਸਿੰਘ ਜੀ।
ਠੀਕ।